ਕਿਸੇ ਪਿੰਡ ਦੀ ਨੁਹਾਰ ਬਦਲਣ ਦੇ ਲਈ ਸਿਰਫ ਪੜ੍ਹਾਈ ਹੀ ਜ਼ਰੂਰੀ ਨਹੀਂ ਸਗੋ ਲਗਨ ਇਮਾਨਦਾਰੀ ਤੇ ਮਿਹਨਤ ਬਹੁਤ ਜ਼ਿਆਦਾ ਮਹੱਤਵਪੂਰਨ ਹਨ ਇਸ ਤਰ੍ਹਾਂ ਦੀ ਉਦਾਹਰਣ ਹੈ ਨਾਬਾ ਬਲੌਗ ਦੇ ਪਿੰਡ ਕਕਰਾਲਾ ਦੇ ਸਾਈਕਲ ਵਾਲੇ ਨੌਜਵਾਨ ਅਨਪੜ ਸਰਪੰਚ ਭੁਪਿੰਦਰ ਸਿੰਘ ਵੱਲੋਂ ਪਿੰਡ ਦੀ ਨੁਹਾਰ ਹੀ ਬਦਲ ਕੇ ਰੱਖ ਦਿੱਤੀ ਗਈ ਹੈ ਜੋ ਸਰਪੰਚ ਪਿਛਲੇ 40 ਸਾਲਾਂ ਤੋਂ ਕੰਮ ਨਾ ਕਰ ਸਕੇ ਉਹ ਸਰਪੰਚ ਭੁਪਿੰਦਰ ਸਿੰਘ ਅਤੇ ਉਹਨਾਂ ਦੀ ਪੰਚਾਇਤ ਨੇ ਕਰ ਦਿਖਾਇਆ ਹੈ ਪਿੰਡ ਵਾਸੀ ਸਰਪੰਚ ਦੀ ਸਰਕਾਰ ਤੋਂ ਜਿੱਥੇ ਬਹੁਤ ਜ਼ਿਆਦਾ ਖੁਸ਼ ਦਿਖਾਈ ਦੇ ਰਹੇ ਹਨ ਉਥੇ ਹੁਣ ਜਿਹੜਾ ਵੀ ਪਿੰਡ ਵਿੱਚ ਆਉਂਦਾ ਹੈ ਉਹ ਪਿੰਡ ਦੇ ਮਾਣ ਮਹਿਸੂਸ ਇਸ ਮੌਕੇ ਤੇ ਭੁਇਂਦਰ ਸਿੰਘ ਨੇ ਕਿਹਾ ਕਿ ਮੇਰੇ ਸਮੇਤ ਸੱਤ ਸਰਪੰਚੀ ਦੇ ਉਮੀਦਵਾਰ ਚੋਣ ਮੈਦਾਨ ਵਿੱਚ ਸੰਧ ਪਰ ਮੈਂ ਕੋਈ ਪੈਸਾ ਵੀ ਨਹੀਂ ਖਰਚਿਆ ਅਤੇ ਪਿੰਡ ਨੇ ਮੈਨੂੰ ਸਰਪੰਚੀ ਚੋਣ ਵਿੱਚ ਜਿੱਤਾਂ ਕੇ ਸਰਪੰਚ ਬਣਾਇਆ ਹੈ ਮੈਂ ਪਿੰਡ ਨਾਲ ਜੋ ਵਾਅਦਾ ਕੀਤਾ ਸੀ ਉਹ ਪੂਰਾ ਕਰ ਰਿਹਾ ਹਾਂ ਇਹ ਸਿਰਫ ਸਾਈਕਲ ਦੀ ਫਿਰਨਾ ਪਰ ਸਾਈਕਲ ਆਫੋਰ ਦਾ ਕੋਈ ਚੀਜ਼ ਹੈ ਨਹੀਂ ਮੈਂ ਤਾਂ ਪਹਿਲਾਂ ਵੀ ਜਦੋਂ ਇਲੈਕਸ਼ਨ ਲੜੀ ਆ ਉਦੋਂ ਮੈਂ ਇਕੱਲੀ ਛੋਟਾ ਜਿਹਾ ਮੇਰਾ ਬੇਟਾ ਮੰਦਨਕਸਲ ਦਾ ਅਸੀਂ ਦੋ ਜਣੇ ਉਰੇ ਬੂਹ ਤੇ ਵੀ ਮੁੰਡਾ ਬੈਠਾ ਸੀ ਮੇਰਾ ਨੀ ਹੋਰਾਂ ਦੇ ਬੂਥਾਂ ਦੇ 50 50 60 8 ਬੰਦੇ ਬੈਠੇ ਤੇ ਮੈਂ ਇਕੱਲੀ ਲੜ ਫਿਰਦਾ ਸੀ ਪਿੰਡ 'ਚ ਇਕੱਲੀ ਨੇ ਮਿਹਨਤ ਕਰੀ ਆ ਸੋ ਪਹਿਲੀ ਵਾਰੀ ਹੋਇਆ ਮੈਨੂੰ ਮਾਣ ਮਹਿਸੂਸ ਹੁੰਦਾ ਮੈਂ ਆਪਣੀ ਮਿਹਨਤ ਦੇ ਪੰਜ ਰੁਪਏ ਨਹੀਂ ਲਾਏ ਬਿਨਾਂ ਪੈਸੇ ਤੋਂ ਬਿਨਾਂ ਨਸੇ ਤੋਂ ਲੋਕਾਂ ਨੇ ਕਕਰਾਲੇ ਪਿੰਡ ਦੇ ਮੈਂ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਆਪ ਚੱਲ ਕੇ ਵੋਟਾਂ ਪਾਈਆਂ ਨੇ ਸੋ ਇਹਨਾਂ ਦਾ ਕਕਰਾਲੇ ਪਿੰਡ ਦਾ ਮੇਰੇ ਭੈਣ ਭਰਾਵਾਂ ਦਾ ਮੈਂ ਕਦੇ ਵੀ ਦੇਣ ਦੀ ਨਹੀਂ ਦਿੰਦੀ ਸੀ ਮੇਰੇ ਸਮੇਤ 7 ਤੇਜੀ ਸੀ ਅੱਛਾ 7ਵਾਂ ਮੈਂ ਦੀ ਜੀ ਅੱਛਾ ਪਰ ਮੇਰੀ ਸੋਚ ਇਹ ਆ ਕਿ ਮੈਂ ਆਪਣੇ 5 ਸਾਲਾਂ ਦੇ ਵਿੱਚ ਮੈਂ ਆਪਣੇ ਪਿੰਡ ਨੂੰ ਬਦਲ ਦੂੰਗਾ ਲੋਕਾਂ ਨਾਲ ਕੀ ਵਾਦੇ ਕਰੇ ਸੀ ਉਦੋਂ ਜਦੋਂ ਤੁਸੀਂ ਲੋਕਾਂ ਦੇ ਵਿੱਚ ਵਿਚਰਦੇ ਸੀ ਵੋਟਾਂ ਮੰਗਦੇ ਸੀ ਕੀ ਸੀਗੇ ਲੋਕਾਂ ਦੀ ਸਮੱਸਿਆ ਕੀ ਸੀ ਸੋ ਪਹਿਲਾ ਵਾਦਾ ਮੇਰੀ ਇਹ ਸੀ ਸਾਡੇ ਜਿਸ ਮੇਰੀ ਸੋਚ ਆ ਵੀ ਸਾਡੀ ਸਾਡੀ ਸਾਡੇ ਪਿੰਡ ਦਾ ਹਸਪੀਟਲ ਹੈ ਮੇਰੇ ਪਿੰਡ ਦਾ ਸਕੂਲ ਅਸੀਂ ਇੱਕ ਨੰਬਰ ਤੇ ਕਰ ਦੇਣਾ ਟੌਪ ਤੇ ਲੈ ਕੇ ਆਉਣਾਗਾ ਸੋ ਮੇਰੇ ਪਿੰਡ ਨੂੰ ਸਕੂਲ ਨੂੰ ਰਸਤਾ ਜਾਂਦਾ ਸੀ ਮੈਂ ਆਪਣੇ ਪੇਜ ਤੇ ਵੀਡੀਓ ਵੀ ਪਾਈ ਵੀ ਆ ਵੀ ਜਿਹੜਾ ਸਭ ਤੋਂ ਵੱਡਾ ਮੰਦਿਰ ਸਾਡਾ ਇਹ ਹੈਗਾ ਸਾਡੇ ਬੱਚੇ ਨੇ ਪੜ੍ਹਨਾ ਉਹਨਾਂ ਦਾ ਭਵਿੱਖ ਬਣਨਾ ਜੇ ਅਸੀਂ ਇਹ ਰਸਤਾ ਨਾ ਚੇਂਜ ਕਰ ਸਕੀ ਫਿਰ ਅਸੀਂ ਕੁਝ ਨਹੀਂ ਕਰ ਸਕਦੇ ਸੋ ਅਸੀਂ ਉਹ ਬਾਦ ਆ ਪੂਰਾ ਕਰਿਆ ਜੀ ਉਸ ਤੋਂ ਇਲਾਵਾ ਹੋਰ ਕਿਹੜੇ ਕਿਹੜੇ ਵਿਕਾਸ ਕਾਰਜ ਨੇ ਕੀਤੇ ਨੇ ਇੱਥੇ ਸਾਡੇ ਚੌਂਕ ਦੀ ਉਹ ਉਧਰ ਛੋਟਾ ਸਕੂਲ ਆਈ ਉਹ ਉਧਰ ਵੀ ਜਦ ਬੱਚੇ ਜਾਂਦੇ ਤੇ ਮੀਂਹ ਪੈਂਦਾ ਤੇ ਉਹਨਾਂ ਦੇ ਪੈਰ ਲੇਪੜਦੇ ਤੇ ਸੋ ਕਾਫੀ ਵੱਡਾ ਚੌਂਕ ਦੀ ਉਧਰ ਮੰਡੀ ਨੂੰ ਸੜਕ ਜਾਂਦੀ ਜੀ ਉਹ ਅਸੀਂ ਪੱਕਾ ਕਰਿਆ ਮੰਡੀ ਲਈ ਸੜਕ ਪੱਕੀ ਕਰੀ ਜੀ ਸੋ ਅੱਗੇ ਪਰਮਾਤਮਾ ਬਾਬਾ ਨਾਲ ਕਿਰਪਾ ਕਰੂਗਾ ਸੋ ਅਸੀਂ ਐਂਬੂਲੈਂਸ ਵੀ ਲਿਆਉਣੇ ਸਾਡੇ ਪਿੰਡ ਵਾਸਤੇ ਸੋ ਤੇ ਪੰਚਾਇਤ ਦਾ ਖਰਚਾ ਹੋਊਗਾ ਜੀ ਜਿਹੜਾ ਮਰਜ਼ੀ ਲੈ ਜੀ ਪੈਂਡਿੰਗਾ ਦਾ ਮਤਲਬ ਇਹ ਨਹੀਂਗਾ ਵੀ ਅਸੀਂ ਕਾਰਾ ਕਰਾਤਾ ਇੱਥੋਂ ਸਿੱਖਿਆ ਮਿਲਦੀ ਹੈ ਜੀ ਜੇ 10 ਦੇ ਵਿੱਚੋਂ ਇੱਕ ਇੱਕ ਤੇ ਵੀ ਅਸਰ ਹੋ ਗਿਆ ਅਸੀਂ ਸਮਝ ਲਾਂਗੇ ਅਸੀਂ ਕਾਮਯਾਬ ਹੋ ਗਏ ਜੀ ਇੱਕ ਦੀ ਵੀ ਜ਼ਿੰਦਗੀ ਬਦਲੇਗੀ ਆ ਲੱਭੇ ਸਾਡਾ ਪਾਰਕ ਆ ਗਿਆ ਸੀ ਤਿਆਰ ਕਰਨਾ ਜੀ ਗਰਾਊਂਡ ਆ ਗਿਆ ਤੁਸੀਂ ਸਾਹਮਣੂ ਆ ਕੇ ਦੇਖਿਓ ਔਰੇ 30 40 ਬੱਚੇ ਡਿੱਲੀ ਖੇਡਣ ਹੁੰਦੇ ਨੇ ਜੀ ਸੋ ਅਸੀਂ ਇੱਕ ਵੱਡਾ ਜਿੰਮ ਲੈਣਾਗਾ ਜਦੋਂ ਜਿੰਮ ਵਾਲਾ ਜਾਣਗੇ ਜੇ ਗੀਮਾਂ ਵਾਲਾ ਜਾਣਗੇ ਤਾਂ ਅਸੀਂ ਇਹਨਾਂ ਸਭ ਤੋਂ ਬੱਚੇ ਦੂਰ ਕਰਨੇ ਨੇ ਬਸ ਜਿਹੜੀ ਅੱਜ ਗਲਦੀ ਪੀੜੀ ਨਸਿਆਂ ਵੱਲ ਤੁਰ ਪਈ ਅਸੀਂ ਉਹਨਾਂ ਨੂੰ ਉਧਰੋਂ ਮੋੜ ਕੇ ਗੇਮਾਂ ਵੱਲ ਲੈ ਕੇ ਆਉਣਾ ਹੈ ਕਮਾਨ ਦਾਜੀ ਨਾਲ ਕੰਮ ਕਰੋ ਜੀ ਸੋ ਸਰਪੰਚ ਆਪਾਂ ਨੂੰ ਪਿੰਡ ਚੁਣਦਾਗਾ ਆਪਾਂ ਕੋਈ ਰੱਬ ਨਹੀਂ ਬਣ ਜਾਂਦੇ 5 ਸਾਲਾਂ ਬਾਅਦ ਕੋਈ ਹੋਰ ਆ ਜਾਊਗਾ ਸੋ ਮੈਂ ਤਾਂ ਇਹੀ ਕਹਣਾ ਵੀ ਆਪਦੇ ਪਿੰਡ ਦਾ ਪੂਰਾ ਵਿਕਾਸ ਕਰੋ ਜਿੰਨਾ ਵੀ ਹੁੰਦਾ ਉਹਨਾਂ ਵਿਕਾਸ ਕਰੋ ਪਹਿਲੇ ਦਿਨ ਕਿਵੇਂ ਲੱਗਿਆ ਸਰਪੰਚ ਚੁਣੇ ਜਦੋਂ ਪਿੰਡ ਪਿੰਡ ਦੇ ਵਿੱਚ ਨਿਕਲੇ ਲੋਕਾਂ ਕਿਵੇਂ ਮਿਲਦੇ ਸੀ ਸਰ ਇੱਕ ਮਹੀਨਾ ਤਾਂ ਮੈਨੂੰ ਮੈਂ ਆਪੇ ਰੁੱਲ ਜਾ ਰਿਆਂਗਾ ਮੈਨੂੰ ਵਿਸ਼ਵਾਸ ਇਹਨੂੰ ਸੀ ਮੈਂ ਸਰਪੰਚ ਬਣ ਗਿਆ ਜਨਨਕੇ ਮੈਂ ਮੇਰੇ ਪਿੰਡ ਦਾ ਦੇਣ ਨਹੀਂ ਦੇ ਸਕਦਾ ਜੀ ਮੈਨੂੰ ਇੰਨੀਆਂ ਵੋਟਾਂ ਪਈਆਂ ਉਹਨੇ ਜਿਵੇਂ ਵਧੀਆ ਮੀਂਹ ਪੈਂਦਾ ਦਾ ਸਾਉਣ ਚ ਨਾ ਮੈਨੂੰ ਐ ਵੋਟਾਂ ਪਈਆਂ ਜੀ ਮੈਂ ਉਹਨਾਂ ਦਾ ਕਦੇ ਵੀ ਦੇਣ ਨਹੀਂ ਦੇ ਸਕਦਾ ਜਿੰਨਾ ਵੀ ਹੋ ਸਕੇ ਮੀਨੀਮ ਹੋ ਕੇ ਆਪਣੇ ਪਿੰਡ ਲਈ ਕੰਮ ਕਰੂੰਗਾ ਸੋਚਿਆ ਸੀ ਏਦਾਂ ਕਿ ਸਰਪੰਚ ਚੁਣਿਆ ਜਾਊਗਾ ਪਿੰਡ ਇੱਕ ਗਰੀਬ ਪਰਿਵਾਰ ਤੋਂ ਉੱਠ ਕੇ ਨਹੀਂ ਪਹਿਲਾਂ ਮੈਂ ਆਮ ਆਦਮੀ ਪਾਰਟੀ ਦਾ ਵਲੰਟੀਅਰ ਹਾਂ ਮੈਂ ਬਹੁ ਟਾਈਮ ਤੋਂ ਪਾਰਟੀ ਨਾਲ ਚੱਲ ਰਿਹਾ ਜੀ ਮਾਨ ਸਾਹਿਬ ਐਮਐਲਏ ਸਾਡੇ ਗਦੀਪ ਸਿੰਘ ਦੀ ਮਾਨ ਐਮਐਲਏ ਨਾਬਾ ਉਹਨਾਂ ਨਾਲ ਮੈਂ ਰਹੇ ਹਾਂਗਾ ਉਹਨਾਂ ਨਾਲ ਕੰਮ ਵੀ ਕੀਤਾਗਾ ਸੋ ਸਿੱਖਿਆ ਉਹਨਾਂ ਤੋਂ ਸਾਡੇ ਵੱਡੇ ਨੇ ਉਹ ਮੇਰੇ ਭਰਾ ਨੇ ਵੱਡੇ ਸੋ ਵੀ ਵਧੀਆ ਕੰਮ ਕਰ ਰਹੇ ਨੇ ਆ ਸਾਨੂੰ ਗ੍ਰਾਂਟ ਵੀ ਭੇਜੀ ਉਹਨਾਂ ਨੇ 24 ਲੱਖ ਰੁਪਏ ਗ੍ਰਾਂਟ ਵਾਸਤੇ ਪੰਜਾਬ ਸਰਕਾਰ ਦਾ ਸਰਦਾਰ ਭਗਵੰਤ ਸਿੰਘ ਮਾਨ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜੀ ਆ ਪਿੰਡ ਦਾ ਬਹੁਤ ਜ਼ਿਆਦਾ ਵਧੀਆ ਸੁਧਾਰ ਕਰ ਰਹੇ ਆ ਜੀ ਇਹ ਪਿੰਡ ਦੇ ਸਾਥ ਨਾਲ ਹੀ ਆ ਜੀ ਇਹ ਜਿਹੜਾ ਰਸਤਾ ਜੀ ਸਕੂਲ ਨੂੰ ਜਾ ਰਿਹਾ ਆਪਣੇ ਫਾੜਕੇ ਤੋਂ ਲੈ ਕੇ ਤੇ ਇਹ ਬਹੁਤ ਗੰਦਾ ਸੀਗਾ ਰਸਤਾ ਅਸੀਂ ਵੀ ਇੱਥੇ ਪੜਕੇ ਗਿਆ ਜੀ ਮੇ ਟੀਚਰ ਸਰਵਾਨ ਸੀਗੇ ਸਾਨੂੰ ਕਈ ਵਾਰ ਕਹਿੰਦੇ ਛੋਟੇ ਪਿੰਡ ਐ ਨਾ ਯਾਰ ਵੱਡਾ ਵੱਡਾ ਪਿੰਡ ਆ ਬਹੁਤ ਜ਼ਿਆਦਾ ਰੈਵਨਿਊ ਆ ਵੀ ਕਿਉਂ ਨਹੀਂ ਸਾਫ਼ ਕਰਾਉਂਦੇਗੇ ਸਾਨੂੰ ਸ਼ਰਮ ਆਉਂਦੀ ਪੜਨ ਲੱਗੇ ਲੇਕਿਨ ਅਸੀਂ ਸੋਚਿਆ ਸੀ ਮੜੇ ਚ ਵੀ ਕਦੇ ਟਾਈਮ ਮੌਕਾ ਮਿਲੇ ਅਸੀਂ ਸੇਵਾ ਚਾਹੀਏ ਪਿੰਡ ਦੀ ਜੀ ਵੀ ਅਸੀਂ ਇਹ ਕੰਮ ਜ਼ਰੂਰ ਕਰਾਂਗੇ ਸਾਊਥ ਪੱਲਾ ਜੀ ਅਸੀਂ ਇਹ ਮਤਾ ਜ਼ਰੂਰ ਪਾਇਆ ਸੀਗਾ ਸਾਡੇ ਸਰਪੰਚ ਸਾਹਿਬ ਦੇ ਸਹਿਯੋਗ ਤੇ ਪੂਰੀ ਪੰਚਾਇਤ ਦੇ ਸਹਿਯੋਗ ਦੇ ਨਾਲ ਤੇ ਸਭ ਤੋਂ ਪਹਿਲਾਂ ਅਸੀਂ ਇਹ ਪਿੰਡ ਆਪਣਾ ਰਸਤਾ ਸਾਫ਼ ਕਰਾਇਆ ਜੀ ਤੇ ਇਹਦੇ ਨਾਲ ਹੀ ਇੱਕ ਮੜੇ ਖੰਡ ਦਾ ਰਸਤਾ ਜਾਂਦਾ ਜੀ ਇਹ ਵੀ ਬਹੁਤ ਗੰਦਾ ਸੀਗਾ ਜੀ ਲੋਕ ਵਾਲਵਸ ਵੇਰੇ ਵੇਰੇ ਆ ਕੇ ਝੰਗਲ ਪਾਣੀ ਆਉਂਦੇ ਸੀਗੇ ਤੇ ਉਹ ਕਾਫੀ ਬੁਰਾ ਲੱਗਦਾ ਸੀਗੇ ਜਿਵੇਂ ਕਿਸੇ ਦੀ ਡੈਥ ਹੋ ਗਈ ਤੇ ਰਿਸ਼ਤੇਦਾਰ ਬਾਹਰੋਂ ਆਉਂਦੇ ਸੀਗੇ ਉਹ ਆਉਂਦੇ ਸਾਡੇ ਪਿੰਡ ਨੂੰ ਆਪ ਨੂੰ ਸ਼ਰਮ ਆਉਂਦੀ ਸੀਗੀ ਬਾਹਰੋਂ ਬੰਦੇ ਆ ਰਿਸ਼ਤੇਦਾਰ ਆ ਰਹੇ ਨੇ ਸਾਨੂੰ ਕੀ ਕਹਿਣਗੇ ਤੇ ਆਪ ਨੂੰ ਬਹੁਤ ਬੁਰਾ ਲੱਗਦਾ ਇਹ ਸੀ ਆਪ ਸਾਰਿਆਂ ਨੇ ਬੈਠ ਕੇ ਜੀ ਇਹ ਮਤਾ ਪਾਇਆ ਤੇ ਇਹ ਸਾਸਪਾਈ ਕਰਾਈ ਜੀ ਹੁਣ ਸਾਨੂੰ ਵੀ ਚੰਗਾ ਲੱਗਦਾ ਜੀ ਰਿਸ਼ਤੇਦਾਰ ਆਉਂਦੇ ਨੇ ਭੈਣ ਭਾਈ ਆਉਂਦੇ ਨੇ ਬੱਚੇ ਸਕੂਲ ਜਾਂਦੇ ਨੇ ਟੀਚਰ ਵੀ ਸਾਬਾਨ ਸਾਰੇ ਕਹਿੰਦੇ ਨੇ ਬਹੁਤ ਹੀ ਸੋਹਣਾ ਕੰਮ ਕੀਤਾ ਸਾਨੂੰ ਆਪ ਨੂੰ ਵੀ ਖੁਸ਼ੀ ਹੁੰਦੀ ਹੈ ਜੀ ਇਹ ਸਾਰਾ ਪਿੰਡ ਤਾਂ ਸਾਹਮਣੇ ਮੂਵੀ ਦੇ ਵਿੱਚ ਇਹ ਉਹ ਆਉਂਦੀ ਸੀਗੀ ਰੂੜੀਆਂ ਆਉਂਦੀ ਸੀਗੀਆਂ ਪਾਥੀ ਵਗੈਰਾ ਆਉਂਦੀ ਸੀਗਾ ਉਹ ਦੇਖਣ ਵਾਲੇ ਨੂੰ ਵੀ ਚੰਗਾ ਨਹੀਂ ਲੱਗਦਾ ਸੀਗਾ ਅੱਗੇ ਰਿਸ਼ਤੇਦਾਰ ਦੇਖੀ ਮੂਵੀ ਤਾਂ ਵਧੀਆ ਲੱਗਦੀ ਵੀ ਯਾਰ ਆ ਪਿੰਡ ਐਡਾ ਵੱਡਾ ਪਿੰਡ ਆ ਵਧੀਆ ਨਾਮੀ ਪਿੰਡ ਆਈ ਹੈਡ ਪਿੰਡ ਦੇ ਜੰਗੇਂਦਰ ਪਹਿਲਵਾਨ ਜੀ ਵੀ ਹੋਏ ਨੇ ਇਸ ਵਰਗੀਏ ਸਰ ਵਰਗੀਏ ਪਵਿੱਤਰ ਪਹਿਲਵਾਨ ਜੀ ਨੇ ਕਾਫੀ ਇਨਾਮੀ ਪਿੰਡ ਆਈ ਆਪਣਾ ਤੇ ਉਹ ਪਿੰਡ ਇਹ ਚੀਜ਼ਾਂ ਕਰਕੇ ਕਾਫੀ ਪਛੇਜੇਗਾ ਲੇਕਿਨ ਅਸੀਂ ਉਹ ਸੋਚ ਦੇ ਮਜ਼ਾਕ ਘਾਹੀ ਵਧੀਆ ਸੋਚਿਆ ਜੀ ਰਿਸਪੌਂਸ ਆਬ ਨੇ ਸੋ ਵਧੀਆ ਸੋਚਿਆ ਜੀ ਤੇ ਉਹ ਸਾਸਪਈ ਹੀ ਵਧੀਆ ਕੀਤੀ ਜੀ ਤੇ ਅੱ ਹਾਂ ਬੱਚੇ ਖੇਡਦੇ ਨੇ ਤੇ ਵਧੀਆ ਲੱਗਦਾ ਜੀ ਆਪਣੇ ਹੁਣ ਤੇ ਇਹ ਸਰਪੰਚ ਸਾਹਿਬ ਸਾਡੀ ਗਰੀਬ ਘਰ ਤੋਂ ਨਹੀਂ ਜੀ ਤੇ ਇਹਨਾਂ ਨੂੰ ਪਤਾ ਹੀ ਗਰੀਬੀ ਕੀ ਚੀਜ਼ ਹੁੰਦੀ ਆ ਗਰੀਬੀ ਨੂੰ ਕੀ ਪ੍ਰੋਬਲਮ ਆਉਂਦੀਆਂ ਨੇ ਕੀ ਦੁੱਖ ਤਕਲੀਫ ਹੁੰਦੇ ਨੇ ਉਹ ਚੀਜ਼ਾਂ ਉਹਨਾਂ ਨੇ ਹੰਡਾਈ ਹੋਈ ਆ ਮਹਿਸੂਸ ਕੀਤੀ ਹੋਈ ਆ ਤਾਂ ਹੁਣ ਜਿਹੜੇ ਗਰੀਬ ਪਰਿਵਾਰ ਨੇ ਉਹਨਾਂ ਦੀ ਤਾਂ ਇਹੀ ਗਰੀਬਾਂ ਦੀ ਸਮਝ ਸਕਦਾ ਜਿਹੜਾ ਬੰਦਾ ਖਾਣ ਪੀਣ ਵਧੀਆ ਬੰਦਾ ਅਮੀਰ ਆ ਉਹ ਨਹੀਂ ਸਮਝ ਸਕਦਾ ਗਰੀਬ ਦੀ ਪ੍ਰੋਬਲਮ ਤੇ ਇਹਨਾਂ ਨੇ ਹੁਣ ਗਰੀਬੀ ਨੂੰ ਪੰਡਰੇ ਸਹਾਇਜੋਗ ਨਾਲ ਜਿੱਤੇ ਨੇ ਜਿਤਾਇਆ ਇਹਨਾਂ ਨੂੰ ਬਹੁਤ ਵਧੀਆ ਉਦੇ ਨਾਲ ਹੀ ਤੇ ਇਹਨਾਂ ਨੇ ਗਰੀਬਾਂ ਵਾਸਤੇ ਬਹੁਤ ਸੋਹਣਾ ਕੀਤਾ ਤੇ ਮੈਂ ਹੁਣ ਇੱਕ ਦਿਨ ਦੇਖ ਰਹੀ ਸੀ ਕਿ ਕੋਈ ਕੰਮ ਸੀ ਇਹਨਾਂ ਨੇ ਫੋਨ ਕੀਤਾ ਹਰਮਨ ਸਾਹਿਬ ਨੂੰ ਮੈਂ ਹਰਮਨ ਸਾਹਿਬ ਕਿੱਥੇ ਹੋ ਤੁਸੀਂ ਮੈਂ ਗੱਲ ਕਰਨੀ ਸੀ ਕੰਮ ਸੀ ਕੋਈ ਕਹਿੰਦੇ ਜੀ ਮੈਂ ਨਾ ਤੁਹਾਨੂੰ ਦੇਖ ਰਹੀ ਜਿਹੜੇ ਗੱਠਾ ਚੱਕ ਰਹੇ ਨੇ ਡਿਪੰਡਾ ਇਹਦੇ ਆਪਣੇ ਖੇਤਾਂ ਦੇ ਵਿੱਚ ਕਹਿੰਦਾ ਮੈਂ ਗੱਠਾ ਚੱਕਣ ਆਇਆ ਹਾਂ ਯਾਰ ਮੈਂ ਤੁਸੀਂ ਕਿਵੇਂ ਕਹਿੰਦਾ ਮੈਂ ਦਿਹਾੜੀ ਤੇ ਹਾਂ ਉਹ ਦੇਖੋ ਅੱਜ ਸਰਪੰਚ ਦੇ ਹੋਣ ਦੇ ਬਾਵਜੂਦ ਵੀ ਇਹ ਬੰਦਾ ਦਿਹਾੜੀ ਕਰ ਰਿਹਾ ਜੀ ਆਦਾ ਪਰਿਵਾਰ ਦਿਹਾੜੀ ਕਰਕੇ ਹੀ ਪਾਰਿਆ ਜੀ ਤੇ ਦੁਪਰ ਦੀ ਚੰਗੀ ਗੱਲ ਕੀ ਹੋ ਸਕਦੀ ਜੀ ਪਿੰਡ ਵਾਸਤੇ ਇਹਨੂੰ ਹੀ ਲਾਦਾ ਹੀ ਕੋਈ ਕੋਲ ਨਾ ਤਾਂ ਕੋਈ ਗੱਡੀ ਆ ਨਾ ਕੋਈ ਕਾਰ ਆ ਜੀ ਵੀ ਬੈਠ ਕੇ ਤੁਰ ਕੇ ਜਾਂਦੇ ਨੇ ਜਾਂ ਸਾਈਕਲ ਤੇ ਜਾਂਦੇ ਨੇ ਤੇ ਇਸ ਕਰਕੇ ਹਰੇਕ ਬੰਦੇ ਨੂੰ ਮਿਲ ਕੇ ਹਰੇਕ ਬੱਚੇ ਨੂੰ ਸਕੂਲ ਦੇ ਵਿੱਚ ਵੀ ġੇੜਾ ਮਾਰਦੇ ਨੇ ਧਰਮ ਖਸਤਾਨਾਂ ਤੇ ਵੀ ਜਾਂਦੇ ਨੇ ਕਿਸੇ ਗਰੀਬ ਦੇ ਪਰਿਵਾਰ ਦੇ ਵਿੱਚ ਵੀ ਜਾਂਦੇ ਨੇ ਸਭ ਦੀ ਪ੍ਰਾਬਲਮ ਸੁਣਦੇ ਨੇ ਜੀ ਇਸ ਲਈ ਸਭ ਦੇ ਚਿਹਤੇ ਨੇ ਜੀ ਸਰਪੰਚ ਸਾਹਿਬ ਜਦੋਂ ਦੀ ਸਾਡੀ ਪੰਚਾਇਤ ਬਣੀ ਆ ਵਿਕਾਸ ਨੇ ਬਹੁਤ ਜ਼ਿਆਦਾ ਕੰਮ ਹੋਏ ਨਹੀਂ ਜੀ ਸਾਡੇ ਜਿਵੇਂ ਸਕੂਲ ਨੂੰ ਰਸਤਾ ਸੀਗਾ ਇਹ ਰਸਤਾ ਬਹੁਤ ਜ਼ਿਆਦਾ ਖਰਾਬ ਸੀਗਾ ਜੀ ਅਸੀਂ ਵੀ ਇੱਥੇ ਪੜਿਆਂਗੇ ਸਾਡੇ ਜਦੋਂ ਇੱਥੋਂ ਜਾਂਦੇ ਸਕੂਲ ਨੂੰ ਪੈਰ ਲਿਬੜ ਜਾਂਦੇ ਸੀਗੇ ਸਾਡੀ ਪਹਿਲਾਂ ਸੋਚਤੀ ਵੀ ਜਦੋਂ ਸਾਡੀ ਪੰਚਾਇਤ ਆ ਗਈ ਸਭ ਤੋਂ ਪਹਿਲਾਂ ਇਹਨੇ ਇਹੀ ਕੰਮ ਦਾ ਮਤਾ ਪਾਇਆ ਅਸੀਂ ਸਕੂਲ ਦਾ ਰਸਤਾ ਸਾਫ਼ ਕਰਿਆ ਤੇ ਨਾਲ ਮੜਖਾਨਾ ਸੀਗਾ ਜੀ ਮੜਖਾਨੇ ਨੂੰ ਜਦੋਂ ਸਾਡੇ ਰਿਸ਼ਤੇਦਾਰਾਂ 'ਤੇ ਕੋਈ ਡੈਥ ਹੋ ਜਾਂਦੀ ਸੀ ਬਹੁਤ ਜ਼ਿਆਦਾ ਫੀਲ ਹੁੰਦਾ ਸੀ ਸਾਨੂੰ ਕਿਉਂਕਿ ਬਹੁਤ ਜ਼ਿਆਦਾ ਗੰਦਾ ਰਸਤਾ ਸੀਗਾ ਇਹ ਸੋਚ ਕੇ ਇਹ ਮੜ ਖਾਣ ਦਾ ਰਸਤਾ ਬਹੁਤ ਵਧੀਆ ਬਣ ਗਿਆ ਜੀ ਤੇ ਸਕੂਲ ਵਾਲਾ ਤੇ ਬਾਕੀ ਸਾਡਾ ਚੌਂਕ ਸੀਗਾ ਜੀ ਇੱਥੇ ਨਿਮ ਪਾਸੇ ਉੱਥੇ ਬਹੁਤ ਜ਼ਿਆਦਾ ਰੂੜੀਆਂ ਸੀਗੇ ਬਹੁਤ ਜ਼ਿਆਦਾ ਗੰਦੀ ਉੱਥੇ ਸਾਡੇ ਬਾਬੇ ਛੱਤੀ ਪੀਰਾਂ ਨੂੰ ਰਸਤਾ ਜਾਂਦਾ ਉਹ ਬਹੁਤ ਜ਼ਿਆਦਾ ਖਰਾਬ ਸੀਗਾ ਜੀ ਉਹ ਸਾਰਾ ਰਸਤਾ ਇਹਨੇ ਐਂਡ ਲੌਕਟ ਲਾ ਕੇ ਬਿਲਕੁਲ ਵਧੀਆ ਬਣਾਤਾ ਜੀ ਬੱਚੇ ਪੜ੍ਹਦੇ ਨੇ ਤੁਹਾਡੇ ਇੱਥੇ ਹਾਂਜੀ ਹਾਂਜੀ ਪਹਿਲਾਂ ਇੱਥੇ ਕਿਸ ਤਰ੍ਹਾਂ ਦੇ ਹਾਲਾਤ تھے ਜੋ ਤੁਸੀਂ ਲੰਘਦੇ ਸੀ ਤੇ ਹੁਣ ਕਿਸ ਤਰ੍ਹਾਂ ਦੇ ਹਾਲਾਤ ਨੇ ਪਹਿਲਾਂ ਜੀ ਇੱਥੇ ਬਹੁਤ ਜ਼ਿਆਦਾ ਗੰਦ ਪਿਆ ਹੁੰਦਾ ਤੇ ਬੱਚਿਆਂ ਦੇ ਪੈਰ ਖਰਾਬ ਹੋ ਜਾਂਦੇ ਤੇ ਹੁਣ ਬਹੁਤ ਵਧੀਆ ਸਫਾਈ ਹੋ ਰਹੀ ਹੈ ਬਹੁਤ ਵਧੀਆ ਪੰਚਾਇਤ ਆ ਜੀ ਬਹੁਤ ਵਧੀਆ ਕੰਮ ਹੋ ਰਿਹਾ ਕਿੰਨੇ ਸਾਲਾਂ ਤੋਂ ਇੱਥੇ ਗੰਦਗੀ ਸੀ ਜਿਹੜੀ ਹੁਣ ਸਾਫ ਸਫਾਈ ਕੀਤੀ ਹੈ ਬਹੁਤ ਚਿਰ ਹੋ ਗਿਆ ਜੀ ਗੰਦਗੀ ਤਾਂ ਕਦੇ ਚੱਕੀ ਹੋ ਨਹੀਂ ਤੀ ਗਈ ਇਹਦੇ ਕਰਕੇ ਆ ਹੁਣ ਗਲੀ ਵਧੀਆ ਪੰਚਾਇਤ ਬਣੀ ਆ ਜੀ ਬਹੁਤ ਵਧੀਆ ਸਫਾਈ ਆ ਬੂਟੇ ਲਾਇਏ ਹੋਏ ਤੇ ਬਹੁਤ ਵਧੀਆ ਕੰਮ ਹੋ ਰਿਹਾ ਕਿੰਨੇ ਕੁ ਸਾਲ ਹੋ ਗਏ ਆਂਗੇ ਕੰਮ ਜਿਹੜਾ ਪਹਿਲਾ ਕੋਆਣ ਗਿਆ ਪਹਿਲਾਂ ਜੀ ਬੱਚੇ ਬਹੁਤ ਚਰਾਂ ਦੇ ਪੜਦੇ ਤੇ ਕਦੇ ਵੀ ਨਹੀਂ ਤੀ ਦੇਖਿਆ ਵੀ ਆ ਇੰਨੀ ਸਫਾਈ ਆ ਆਪਣੇ ਵੇੜੇ ਪਿੰਡ ਚ ਵੀ ਹੁਣ ਬਹੁਤ ਵਧੀਆ ਸਫਾਈ ਜਿਹੜੇ ਸਰਪੰਚ ਵਧੀਆ ਪੰਚਾਇਤ ਹਾਂਜੀ ਹਾਂਜੀ ਸਾਰੀ ਪੰਚਾਇਤ ਵਧੀਆ ਜੀ ਪਿੰਡ ਦੇ ਆਪਣੇ ਸਾਰੇ ਭੈਣ ਭਾਈ ਨੇ ਸਾਰੇ ਬਹੁਤ ਵਧੀਆ ਜੀ ਇਸ ਤੋਂ ਇਲਾਵਾ ਹੋਰ ਪਿੰਡ ਚ ਕੀ ਕੁਝ ਕੀਤਾ ਸਰਪੰਚ ਜੀ ਲਵੇ ਲਾਉਣੇ ਜੀ ਬਹੁਤ ਵਧੀਆ ਕੰਮ ਹੋ ਰਹੇ ਨੇ ਸਾਰੇ ਕਿਤੇ ਜਾਨੀ ਸਾਡੇ ਪਿੰਡ ਚ ਬਹੁਤ ਵਧੀਆ ਕੰਮ ਹੋ ਰਿਹਾ ਜਿਆੜਾ ਦਾ ਬੜਾ ਜਿਵੇਂ ਸਮਸਾਨ ਘਾਟ ਹੋ ਗਏ ਉਧਰ ਆ ਲਾਇਬ੍ਰੇਰੀ ਹੋ ਗਈ ਸਾਰੇ ਜੀ ਬਹੁਤ ਵਧੀਆ ਕੰਮ ਹੋ ਰਿਹਾ ਹੈ ਬੱਚੇ ਵੀ ਖੁਸ਼ ਨੇ ਜਿਹੜਾ ਪਹਿਲਾਂ ਹਾਂਜੀ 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 ਬੱਚੇ ਵੀ ਖੁਸ਼ ਨੇ ਜੀ ਐਨ ਜਾਂਦੇ ਨੇ ਵਧੀਆ ਟੌਰ ਨਾਲ ਪਹਿਲਾਂ ਜੀ ਬੱਚੇ ਬਹੁਤ ਤੰਗ ਹੋ ਕੇ ਜਾਂਦੇ ਸੀ ਸਾਈਕਲ ਵੀ ਖਰਾਬ ਹੋ ਜਾਂਦੇ ਤੇ ਜੀ ਬੱਚਿਆਂ ਦੇ ਮੀਂਹ ਕਣਿਚੇ ਤਾਂ ਫਿਰ ਕਾਫੀ ਦਿੱਕਤ ਆਂਦੀ ਹਾਂਜੀ ਹਾਂਜੀ ਬਹੁਤ ਪਾਣੀ ਖੜਦਾ ਹੁੰਦਾ ਸੀ ਪਾਣੀ ਦੇ ਵਿੱਚ ਦੀ ਬੱਚੇ ਬਹੁਤ ਮੁਸ਼ਕਲ ਨਾਲ ਲੰਘਦੇ ਤੇ ਜੀ ਪਹਿਲਾਂ ਸਮੱਸਿਆ ਜੀ ਜ਼ਿਆਦਾ ਸਾਨੂੰ ਸੀਵਰੇਜ ਦੀ ਸੀ ਸਾਡਾ ਘਰ ਦਾ ਪਾਣੀ ਨਿਕਲਦਾ ਨਹੀਂ ਤੇ ਬਹੁਤ ਦਿੱਕਤ ਸੀ ਤੇ ਜਦੋਂ ਪਹਿਲਾਂ ਪ੍ਰਬੰਧਕ ਲੱਗਿਆ ਸੀ ਉਦੋਂ ਵੀ ਬੇਨਤੀ ਕੀਤੀ ਐ ਵੀ ਸਾਡੇ ਪਾਣੀ ਦੀ ਨਿਕਾਸੀ ਕੀਤੀ ਜਾਵੇ ਉਦੋਂ ਲੌਕਟ ਤਾਂ ਲੱਗੀ ਪਰ ਸਾਡਾ ਸੀਵਰੇਜ ਦੀ ਸਮੱਸਿਆ ਫੇਰ ਉੱਥੇ ਦੀ ਉੱਥੇ ਰਹਿ ਗਈ ਪਰ ਹੁਣ ਜਦੋਂ ਨਵੀਂ ਪੰਚਾਇਤ ਬਣੀ ਐ ਅਸੀਂ ਦੁਬਾਰੋ ਇਹਨਾਂ ਨੂੰ ਦਰਖਾਸਤ ਦਿੱਤੀ ਬੇਨਤੀ ਕੀਤੀ ਵੀ ਸਾਡੀ ਪਾਣੀ ਦੀ ਬਹੁਤ ਵੱਡੀ ਸਮੱਸਿਆ ਹੈ ਜਿਹਦੀ ਸਾਨੂੰ ਬਹੁਤ ਜ਼ਿਆਦਾ ਦੇਖਤ ਆਉਂਦੀ ਹੈ ਤੇ ਨਵੀਂ ਪੰਚਾਇਤ ਨੇ ਇਹ ਉਪਰਾਲਾ ਕਰਦੇ ਹੋਏ ਦੇਖੋ ਸੀਵਰੇਜ ਪਵਾਇਆ ਤੁਹਾਡੇ ਸਾਹਮਣੇ ਪਿਆ ਹੋਇਆ ਤੁਸੀਂ ਦੇਖ ਸਕਦੇ ਹੋ ਤੇ ਨਾਲ ਨਾਲ ਆਹ ਰਸਤਾ ਵੀ ਪੱਕਾ ਕਰਕੇ ਦਿੱਤਾ ਇਸ ਰਸਤੇ ਤੇ ਕੱਚਾ ਪਹਾਉਣ ਕਰਕੇ ਬਹੁਤ ਵੱਡੀ ਦਿੱਕਤ ਆ ਰਹੀ ਦੀ ਕਾਫੀ ਵਧੀਆ ਕੰਮ ਹਮ ਪੰਚਾਇਤ ਦੇ ਬਹੁਤ ਸੋਹਣੇ ਕੰਮ ਹੋ ਰਹੇ ਨੇ ਜਿਸ ਦਿਨ ਤੋਂ ਪੰਚਾਇਤ ਆਇਆ ਪਿੰਡ ਦਾ ਬਹੁਤ ਵਧੀਆ ਵਿਕਾਸ ਹੋ ਰਿਹਾ ਹੈ ਬਹੁਤ ਮਾਰੇ ਹਾਲਾਤ ਤੇ ਇਹ ਰਸਤੇ ਤੇ ਤਾਂ ਨੀਮਾ ਤੀ ਪਾਣੀ ਖੜ ਜਾਂਦਾ ਤੇ ਇੱਧਰੋਂ ਬਹੁਤ ਪ੍ਰੋਬਲਮ ਆਉਂਦੀ ਬੱਚਿਆਂ ਨੂੰ ਜਾਣ ਨੂੰ ਤੇ ਇਹਨਾਂ ਦੇ ਆਉਣ ਨਾਲ ਬਹੁਤ ਵਧੀਆ ਬਣਿਆ ਇਹ ਲੋਕ ਇਟ ਲੱਗ ਗਈ ਤੇ ਆ ਵਧੀਆ ਸਲੋਗਨ ਲਿਖੇ ਗਏ ਨੇ ਤੇ ਇਹ ਰਸਤਾ ਇੱਧਰ ਸਾਡੇ ਸਮਸ਼ਾਨ ਘਾਟ ਨੂੰ ਜਾਣਾ ਇੱਥੇ ਬਹੁਤ ਪ੍ਰੋਬਲਮ ਆਉਂਦੀ ਤੇ ਪਹਿਲਾਂ ਸਾਨੂੰ ਜੇ ਕੋਈ ਡੈਥ ਹੋ ਜਾਂਦੀ ਸੀ ਟਰੈਕਟਰ ਲੈ ਕੇ ਆਉਣਾ ਪੈਂਦਾ ਸਫਾਈ ਵਾਸਤੇ ਕਰਾਣਾ ਰਸਤਾ ਸਰਵ ਕਰਦੇ ਉੱਥੇ ਅੰਦਰੋਂ ਸਾਫ ਕਰਦੇ ਹੁਣ ਇਹਨਾਂ ਨੇ ਇਹਨ ਵਧੀਆ ਬਣਾਇਆ ਬਾਕੀ ਆਪਣੇ ਆਂ ਚੌਂਕ ਦੇ ਵਿੱਚ ਰੂੜੀਆਂ ਪਾਥੀਆਂ ਦੀਆਂ ਪੂਰਾ ਦੇਖ ਲਓ ਵੀ ਪੂਰਾ ক্রিকেট ਦੇ ਗਰਾਊਂਡ ਜਿੱਡਾ ਚੌਂਕ ਇਹਨਾਂ ਨੇ ਇਹਨ ਪੂਰਾ ਵਧੀਆ ਬਣਾਤਾ ਤੇ ਉਹ ਬਾਕੀ ਸਾਡਾ ਬੱਸ ਸਟੈਂਡ ਬਹੁਤ ਵਧੀਆ ਬਣ ਗਿਆ ਪਿੰਡ 'ਚ ਵਧੀਆ ਸਫਾਈ ਹੋ ਰਹੀ ਆ ਸਾਰੇ ਕੰਮ ਵਧੀਆ ਕਰੇ ਨੇ ਕੋਈ ਮਾੜਾ ਕੰਮ ਨਹੀਂ ਆਪ ਵੀ ਇਹ ਜਾ ਕਦੋਂ ਜੇ ਕਦੇ ਕੰਮ ਕਰਦੇ ਨੇ ਤੇ ਪੰਚਾਇਤ ਘਰ ਚ ਬੈਠੇ ਆਪ ਵੀ ਝਾੜੂ ਚੱਕ ਕੇ ਸਾਫ ਕਰਨ ਲੱਗ ਜਾਂਦੇ ਨੇ ਨਹੀਂ ਹਲਾ ਹੁੱਦੇ ਤੇ ਭਾਜਦਾ ਕਿਹੜਾ ਕਰਦਾ ਜਾਨ ਪੂਰਾ ਕੰਮ ਕਰਦੇ ਨੇ ਤੁਸੀਂ ਇਹਨੂੰ ਸਰਪੰਚ ਨੂੰ ਚੁਣ ਕੇ ਤੁਸੀਂ ਕਿਸ ਤਰ੍ਹਾਂ ਮਹਿਸੂਸ ਕਰਦੇ ਅਸੀਂ ਤਾਂ ਬਹੁਤ ਵਧੀਆ ਮਹਿਸੂਸ ਕਰ ਰਹੇ ਹਾਂ ਇਹ ਬਹੁਤ ਵਧੀਆ ਕੰਮ ਹੋ ਰਿਹਾ ਇਹਦੇ ਹਾਲਾਤ ਤਾਂ ਤੂੰ ਐ ਲੈ ਲੋ ਵੀ ਅਸੀਂ 1982 ਚ ਉਰੇ ਪੜ ਕੇ ਗਿਆ ਦੇਖ ਲੋ 35 40 ਸਾਲ ਹੋ ਗਏ ਖਰਾਬ ਇਤਿ ਕੰਮ ਸਾਰਾ ਲੈ ਲੈ ਨਹੀਂ ਜਾ ਕੇ ਪੜਨੇ ਜਾਂਦੇ ਸੀ ਅੱਛਾ ਇੱਧਰ ਰਸਤਾ ਦਾ ਰਸਤਾ ਹੈ ਹੀ ਨਹੀਂ ਸੀ ਪਹਿਲਾਂ ਤਾਂ ਹੂੰ ਫਿਰ ਰਸਤਾ ਬਣਿਆ ਫਿਰ ਸੜਕ ਬਣ ਗਈ ਹੌਲੀ ਹੌਲੀ ਸੁਧਾਰ ਹੁੰਦਾ ਹੁੰਦਾ ਹੁਣ ਵਧੀਆ ਹੋ ਗਿਆ ਮੈਂ ਸ਼੍ਰੀਮਤੀ ਸੁਨੇਲਤਾ ਇਕਨੋਮਿਕਸ ਲੈਕਚਰਰ 2010 ਤੋਂ ਇਸ ਸਕੂਲ ਦੇ ਵਿੱਚ ਸੇਵਾ ਨਿਭਾ ਰਹੀ ਹਾਂ ਜੀ ਸਕੂਲ ਦੇ ਵਿੱਚ ਸਟਾਰਟਿੰਗ 'ਚ ਮੈਂ ਕਿਉਂਕਿ ਗਰਲ ਸਕੂਲ ਨਾਬਾ ਤੋਂ ਆਈ ਸੀ 14 ਸਾਲ ਦੀ ਮੇਰੀ ਜੌਬ ਲੋਕਲ ਸੀ ਤਾਂ ਇੱਕਦਮ ਆ ਕੇ ਬੜਾ ੱੱੱਕਾ ਜਿਹਾ ਲੱਗਿਆ ਸੀ ਕਿਉਂਕਿ ਜਦੋਂ ਵੀ ਗੇਟ ਐਂਟਰ ਕੀਤਾ ਪੂਰੀ ਕੱਚੀ ਸੜਕ ਸੀ ਟੋਏ ਸੀ ਅਸੀਂ ਆਟੋ ਤੇ ਆਨਾ ਤੇ ਟੋਏ ਦੇ ਵਿੱਚ ਇੱਕ ਦੋ ਵਾਰ ਤਾਂ ਇਸ ਤਰ੍ਹਾਂ ਲੱਗਦਾ ਸੀ ਵੀ ਇਹ ਪ੍ਰੋਮੋਸ਼ਨ ਨਹੀਂ ਹੋਈ ਡਿਮੋਸ਼ਨ ਹੋਈ ਹੈ ਪਰ ਜਦੋਂ ਤੋਂ ਆਪਣੇ ਮਾਨਯੋਗ ਸਰਪੰਚ ਸਾਹਿਬ ਆਏ ਆਪ ਸਰਕਾਰ ਆਈ ਤਾਂ ਜਿਸ ਤਰ੍ਹਾਂ ਮਤਲਬ ਜਦੋਂ ਸਰਕਾਰ ਗਵਰਨਮੈਂਟ ਆਪਣੇ ਮਤਲਬ ਪਾਵਰ ਚ ਆਈ ਸੀ ਉਸੇ ਟਾਈਮ ਹੀ ਸਰਕਾਰ ਨੇ ਸਪੈਸ਼ਲੀ ਇਹ ਕਿਹਾ ਸੀ ਕਿ ਸਕੂਲਾਂ ਦੀ ਅਸੀਂ ਨੁਹਾਰ ਬਦਲ ਦੇਣੀ ਹੈ ਪਿੰਡਾਂ ਦੀ ਨੁਹਾਰ ਬਦਲ ਦੇਣੀ ਹੈ ਤਾਂ ਉਹ ਜਿਹੜਾ ਚਮਤਕਾਰ ਆ ਅਸੀਂ ਇਸ ਟਾਈਮ ਦੇ ਵਿੱਚ ਦੇਖਿਆ ਸਰਪੰਚ ਸਾਹਿਬ ਸਾਡੇ ਕੋਲ ਸਕੂਲ ਦੇ ਵਿੱਚ ਆਏ ਸਾਡੇ ਨਾਲ ਪ੍ਰੋਮਿਸ ਕਰਕੇ ਗਏ ਸੀ ਕਹਿੰਦੇ ਸੀ ਜੀ ਪਿੰਡ 'ਚ ਕੋਈ ਕੰਮ ਹੋਵੇ ਜਾਂ ਨਾ ਹੋਵੇ ਤੁਹਾਡਾ ਰਸਤਾ ਤੁਹਾਡਾ ਸ਼ੈੱਡ ਇੱਕ ਦੋ ਕੰਮ ਇਹਨਾਂ ਨੂੰ ਹੋਰ ਕਿਆ ਸੀਗਾ ਅਸੀਂ ਪਹਿਲ ਦੇ ਆਧਾਰ ਤੇ ਕਰਾਂਗੇ ਤਾਂ ਅਸੀਂ ਮਾਨਯੋਗ ਸਰਪੰਚ ਸਾਹਿਬ ਦੇ ਪੂਰੀ ਪੰਚਾਇਤ ਦੇ ਸਾਡੇ ਚੇਅਰਮੈਨ ਸਾਹਿਬ ਖੜੇ ਆ ਇਹਨਾਂ ਦੇ ਬਹੁਤ ਧੰਨਵਾਦੀ ਆ ਕਿ ਇਹਨਾਂ ਨੇ ਸਕੂਲ ਦਾ ਬਿਲਕੁਲ ਦਿੱਖ ਬਦਲ ਦਿੱਤੀ ਜਦੋਂ ਆਪਾਂ ਕੋਈ ਵੀ ਘਰ ਵੀ ਆਨੇ ਆਪਾਂ ਗੇਟ ਐਂਟਰੀ ਕਰਦੇ ਆ ਤਾ ਬੱਚੇ ਆਂਦੇ ਆ ਕਈ ਵਾਰ ਇਧਰ ਚਿਕੜ ਪਿਆ ਉਧਰ ਚਿਕੜ ਪਿਆ ਤਾਂ ਆਂਦੇ ਹੀ ਸਾਰੀ ਯੂਨੀਫਾਰਮ ਬੱਚਿਆਂ ਦੀ ਪਹਿਲਾਂ ਤਾਂ ਖਰਾਬ ਹੁੰਦੀ ਸੀ ਫਿਰ ਸਕੂਲ ਦੇ ਵਿੱਚ ਆ ਕੇ ਹਨਾ ਕੋਈ ਬਾਹਰੋਂ ਟੀਮ ਆਂਦੀ ਸੀਗੀ ਇੱਕਦਮ ਸਾਨੂੰ ਐਂ ਲੱਗਦਾ ਸੀ ਵੀ ਉਹਨਾਂ ਦੇ ਐਂਟਰੀ ਤੇ ਜਦੋਂ ਰਸਤਾ ਹੀ ਕਲੀਅਰ ਨਹੀਂ ਤਾਂ ਅੰਦਰ ਲਈ ਸ਼ੋਅ ਕੀ ਕਰੇਗੀ ਤਾਂ ਹੁਣ ਜਦੋਂ ਮਤਲਬ ਸਾਡਾ ਗੇਟ ਤੇ ਐਂਟਰੀ ਹੁੰਦੀ ਹੈ ਤਾਂ ਸਾਨੂੰ ਖੁਦ ਵੀ ਪ੍ਰਾਊਡ ਫੀਲ ਹੁੰਦਾ ਹੈ ਵੀ ਸ਼ਹਿਰੀ ਸਕੂਲਾਂ ਦੀ ਤਰ੍ਹਾਂ ਦੋਨੋਂ ਸਾਈਡ ਤੇ ਦੀਵਾਰ ਹੋ ਗਈ 슬ੋਗਨ ਪੇਂਟ ਦਾ ਕੰਮ ਹੋਇਆ 슬ੋਗਨ ਲਿਖੇ ਗਏ ਮਤਲਬ ਜਤੋਂ ਇੱਕ ਆਪਾਂ ਇੱਕ ਟੀਚਰ ਪੜਾ ਰਿਹਾ ਪਰ ਜਦੋਂ ਪ੍ਰੈਕਟੀਕਲ ਬੱਚੇ ਉਥੋਂ ਲੰਘਦੇ ਵੜਦੇ ਉਹਨਾਂ ਦੇ ਪੇਰੈਂਟਸ ਉਹ ਸਮਾਜਿਕ ਕ੍ਰਿਤੀਆਂ ਬਾਰੇ ਜਾਂ ਮਤਲਬ ਜੋ ਵੀ ਚੀਜ਼ਾਂ ਉਹਨਾਂ ਮੋਟੋਜ਼ ਲਿਖੇ ਹੋਏ ਐ ਜਦੋਂ ਆਪਾਂ ਡੇਲੀ ਲੰਘਦੇ ਵੜਦੇ ਪੜਦੇ ਆ ਤਾਂ ਉਹ ਆਪਣੀ ਜ਼ਿੰਦਗੀ ਦੇ ਵਿੱਚ ਇੱਕ ਅਸਰ ਕਰ ਜਾਂਦੀਆਂ ਤਾਂ ਉਹ ਇਹਨਾਂ ਲਈ ਬਹੁਤ ਵੱਡਾ ਮਤਲਬ ਇੱਕ ਤਰ੍ਹਾਂ ਦਾ ਉਪਰਾਲਾ ਰਿਹਾ ਐ ਅਸੀਂ ਬੜੇ ਧੰਨਵਾਦੀ ਆ ਮੇਰਾ ਨਾਮ ਦਿਪਾਲ ਹੈ ਮੈਂ ਪਲੱਸ 2 ਜਮਾਤ ਦੀ ਵਿਦਿਆਰਥਣਾ ਪਹਿਲਾਂ ਸਾਡੇ ਸਕੂਲ ਦੇ ਬਾਹਰ ਜਿਹੜੀ ਸੜਕ ਸੀ ਪਹਿਲਾਂ ਕੱਚੀ ਸੜਕ ਸੀ ਤੇ ਆਲੇ ਦੁਆਲੇ ਮਤਲਬ ਲੋਕਾਂ ਦੀਆਂ ਰੂਟੀਆਂ ਲੱਗੀਆਂ ਹੋਈਆਂ ਸੀ ਇੱਕ ਅੰਦਰ ਬਾਹਰ ਹੁੰਦੇ ਜਾਂਦੇ ਸੀ ਤੇ ਬਰਸਾਤ ਦੇ ਸਮੇਂ ਹਮ ਬਰਸਾਤ ਦੇ ਸਮੇਂ ਪਾਣੀ ਭਰ ਜਾਂਦੇ ਸੀ ਜੇ ਸਾਡਾ ਛੱਪੇ ਲਵੇ ਉਹਨਾਂ ਦਾ ਗੰਦਾ ਪਾਣੀ ਸਾਡੇ ਸਕੂਲ ਦੇ ਅੰਦਰ ਆ ਜਾਂਦਾ ਜਿਸ ਕਾਰਨ ਵਿਦਿਆਰਥੀਆਂ ਨੂੰ ਆਲ ਜਾਣ ਵਿੱਚ ਦਿੱਕਤ ਆਉਂਦੀ ਸੀ ਸ਼ੂ ਗਿੱਲੇ ਹੋ ਜਾਂਦੇ ਸੀ ਜਰਾਬ ਗਿੱਲੇ ਹੋ ਜਾਂਦੇ ਸੀ ਸਾਡੇ ਪਿੰਡ ਦੇ ਸਰਪੰਚ ਸਾਹਿਬ ਜੀ ਨੇ ਸੜਕ ਪੱਕੀ ਕਰਵਾਈ ਵਾਲੇ ਦੁਆਲੇ ਗੰਦਾ ਕਰਵਾਈ ਜਿਸ ਨਾਲ ਜਿਸ ਨਾਲ ਵਿਦਿਆਰਥੀਆਂ ਨੂੰ ਆਲ ਜਾਣ ਵਿੱਚ ਕਾਫੀ ਮਦਦ ਮਿਲੀ ਕੋੜਾ ਟੇਮ ਪਲਸ 2 ਕੋ लास्टੀ ਵਿਦਿਆਰਥਣਾ ਤੇ ਮੈਂ ਸਰਕਾਰੀ ਸਕੂਲ ਕਕਰਾਲੇ ਵਿੱਚ ਪੜਦੀ ਹਾਂ ਪਹਿਲਾਂ ਸਾਡੇ ਸਰਪੰਚ ਸਾਹਿਬ ਦਾ ਅਸੀਂ ਸ਼ੁਕਰਗੁਜ਼ਾਰ ਹਾਂ ਪਹਿਲਾਂ ਕਿੰਨੀ ਕੁ ਮੁਸ਼ਕਿਲਾਂ ਸੀ ਜਦੋਂ ਜਦੋਂ ਅਸੀਂ ਜਦੋਂ ਅਸੀਂ ਸਕੂਲ ਆਉਂਦੇ ਸੀ ਤਾਂ ਪਾਣੀ ਜੋ ਸੀ ਉਹ ਸੜਕਾਂ ਤੇ ਭਰ ਜਾਂਦਾ ਸੀ ਤੇ ਸਾਡੀ ਨੰਗਲ ਵਿੱਚ ਬਹੁਤ ਦਿੱਕਤ ਹੁੰਦੀ ਸੀ ਪਰ ਹੁਣ ਅਸੀਂ ਹੁਣ ਸੜਕ ਪੱਕੀ ਹੋ ਗਈ ਹੈ ਤੇ ਤੇ ਬਹੁਤ ਸਾਫ਼ ਸੁਥਰੀ ਹੈ ਜਿਹੜੇ ਸਲੋਗਨ ਲਿਖੇ ਗਏ ਨੇ ਉਸ ਤੋਂ ਤੁਹਾਨੂੰ ਕੀ ਸਿੱਖਿਆ ਮਿਲਦੀ ਹੈ ਅਸੀਂ ਜਦੋਂ ਵੀ ਸਕੂਲ ਤੋਂ ਬਾਹਰ ਜਾਂਦੇ ਹਾਂ ਤਾਂ ਅਸੀਂ ਪੜਦੇ ਹਾਂ ਤਾਂ ਸਾਨੂੰ ਬਹੁਤ ਸਿੱਖਿਆ ਮਿਲਦੀ ਹੈ ਕਿ ਸਾਨੂੰ ਉਹਨਾਂ ਗੱਲਾਂ ਤੇ ਵੀ ਅਮਲ ਕਰਨਾ ਚਾਹੀਦਾ ਹੈ